ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਕੱਲ ਬੜਾ ਵੱਡਾ ਇਕੱਠ ਵੇਖਣ ਨੂੰ ਮਿਲਿਆ ਮਹਾਪੰਚਾਇਤ ਦਾ ਹਲਕਾ ਟੋਹਾਣੇ ਦੇ ਵਿੱਚ। ਪੂਰੇ ਪੰਜਾਬ ਦੇ ਕਿਸਾਨ, ਹਰਿਆਣੇ ਦੇ ਅਤੇ ਯੂਪੀ ਦੇ ਕਿਸਾਨਾਂ ਵੱਲੋਂ ਮਹਾਪੰਚਾਇਤ ਦੀ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਗਈ। ਕੱਲ ਹਜ਼ਾਰਾਂ ਗੱਡੀਆਂ ਦੇ ਕਾਫਲੇ ਦੇਖਣ ਨੂੰ ਮਿਲੇ ਇਸ ਮਹਾਪੰਚਾਇਤ ਦੇ ਵਿੱਚ। ਲੇਕਿਨ ਹੁਣੇ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਅਪਡੇਟ ਆ ਰਹੀ ਹੈ ਇਸ ਮਹਾਪੰਚਾਇਤ ਦੇ ਫੈਸਲੇ, ਯਾਨੀ ਕਿ ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੂਰੇ 41 ਦਿਨ ਹੋ ਗਏ ਨੇ। 41 ਦਿਨ ਦੇ ਹੋਣ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਕਿਸੇ ਵੀ ਮੰਗ ਨੂੰ ਮੰਨਣ ਤੋਂ ਜਿਹੜਾ ਹੈ ਉਹਨਾਂ ਸੰਕੇਤ ਨਹੀਂ ਦਿੱਤਾ। ਜੇ ਗੱਲ ਕਰੀਏ ਕੱਲ ਜਿਹੜਾ ਮਹਾਪੰਚਾਇਤ ਹੋਈ ਹੈ ਟੋਹਾਣਾ ਦੇ ਵਿੱਚ, ਖਾਸ ਕਰਕੇ ਗੱਲ ਕਰਦੇ ਹਾਂ ਵੱਡੇ ਕਿਸਾਨ ਆਗੂ ਯੂਪੀ ਦੇ ਰਕੇਸ਼ ਟਿਕੈਤ ਦਿੱਤੀ, ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਹੈ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਨਹੀਂ ਖੜਾਂਗੇ। ਉਹਨਾਂ ਕਿਹਾ ਮਹਾਪੰਚਾਇਤ ਅਲੱਗ ਹੈ, ਦਿੱਲੀ ਦੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਬੈਠੇ ਹੋਏ ਨੇ ਉਹਨਾਂ ਦਾ ਮਸਲਾ ਅਲੱਗ ਹੈ, ਯਾਨੀ ਕਿ ਵਿਚਾਰਾਂ ਦੇ ਮਤਭੇਦ ਨੇ। ਰਕੇਸ਼ ਟਿਕੈਤ ਅਤੇ ਉਸ ਦੇ ਸਾਥੀ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਨਹੀਂ ਕਰਨਗੇ। ਕਿਉਂ? ਇਹਦਾ ਫਾਇਦਾ ਫਿਰ ਭਾਰਤੀ ਜਨਤਾ ਪਾਰਟੀ ਨੂੰ ਹੋਵੇਗਾ, ਕਿਉਂਕਿ ਰਕੇਸ਼ ਟਿਕੈਤ ਨੇ ਕਿਹਾ ਹੈ ਕਿ ਇਹ ਅੰਦੋਲਨ ਸਿਰਫ ਪੰਜਾਬ ਅਤੇ ਪੰਜਾਬ ਦੇ ਕਿਸਾਨਾਂ ਦਾ ਹੈ। ਇਸ ਦੇ ਵਿੱਚ ਪੰਜਾਬ ਦੇ ਸਿੱਖਾਂ ਨੂੰ ਧੱਕਾ ਲੱਗੇਗਾ, ਪੰਜਾਬ ਦੇ ਧਰਮ ਨੂੰ ਠੇਸ ਲੱਗੇਗੀ ਅਤੇ ਪੰਜਾਬੀ ਨੂੰ ਠੇਸ ਲੱਗੇਗੀ। ਬਾਕੀ ਸਟੇਟਾਂ ਦਾ ਇਸ ਧਰਨੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਆਖਰਕਾਰ ਇਹ ਵੱਡੀ ਗੱਲ ਰਕੇਸ਼ ਟਿਕੈਤ ਨੇ ਕਿਉਂ ਦਿੱਤੀ? ਜਦੋਂ ਰਕੇਸ਼ ਟਿਕੈਤ ਨੇ 2021 ਦੇ ਵਿੱਚ ਧਰਨਾ ਲਗਾਇਆ ਸੀ ਦਿੱਲੀ ਦੇ ਸ਼ੰਭੂ ਬਾਰਡਰ ਤੇ, ਉਦੋਂ ਪੰਜਾਬੀਆਂ ਹਰਿਆਣੇ ਵੱਲੋਂ ਅਤੇ ਭਾਰਤ ਵਿੱਚ ਜਿੱਥੇ-ਜਿੱਥੇ ਪੰਜਾਬੀ ਵਸਦੇ ਨੇ ਰੱਜ ਕੇ ਸਪੋਰਟ ਕੀਤੀ ਸੀ। ਲੇਕਿਨ ਇਧਰ ਰਕੇਸ਼ ਟਿਕੈਤ ਨੇ ਹੱਥ ਖੜੇ ਕਰ ਦਿੱਤੇ ਨੇ ਕਿ ਮੈਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਕਿਸਾਨੀ ਮੰਗਾਂ ਮਨਾਉਣ ਦੇ ਹੱਕ ਵਿੱਚ ਨਹੀਂ ਆ। ਆਖਰਕਾਰ ਰਕੇਸ਼ ਟਿਕੈਤ ਵੱਲੋਂ ਵਾਰ-ਵਾਰ ਅਜਿਹਾ ਕਿਉਂ ਪ੍ਰਚਾਰਿਆ ਜਾ ਰਿਹਾ ਹੈ? ਕੀ ਰਕੇਸ਼ ਟਿਕੈਤ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਦੇ ਅਨੁਸਾਰ ਬਿਆਨਬਾਜ਼ੀ ਕਰ ਰਹੇ ਨੇ? ਕੀ ਇੱਧਰ ਜਗਜੀਤ ਸਿੰਘ ਡੱਲੇਵਾਲ ਜਿਹੜੀ ਜਗਜੀਤ ਸਿੰਘ ਡੱਲੇਵਾਲ ਨੂੰ ਸ਼ਹਿ ਹੈ ਭਾਰਤੀ ਜਨਤਾ ਪਾਰਟੀ ਦੀ, ਯਾਨੀ ਕਿ ਹੁਣ ਰਕੇਸ਼ ਟਿਕੈਤ ਇੱਕ ਪਾਸੇ, ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਕ ਇੱਕ ਦੂਜੇ ਉੱਤੇ ਚਿੱਕੜ ਉਛਾਲਣ ਦਾ ਕੰਮ ਕਰ ਰਹੇ ਨੇ, ਜਿਸ ਤਰ੍ਹਾਂ ਸਿਆਸੀ ਪਾਰਟੀਆਂ ਕਰਦੀਆਂ ਨੇ ਜਦੋਂ ਲੋਕ ਸਭਾ ਜਾਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ। ਇੱਧਰ ਰਕੇਸ਼ ਟਿਕੈਤ ਨੇ ਆਪਣੇ ਹੱਥ ਖੜੇ ਕਰ ਦਿੱਤੇ ਨੇ ਕਿ ਸਾਡਾ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ।